ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਆਪਣੇ ਸਰੀਰ ਬਾਝੋਂ ਹਾਣੀਓ, ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਿ ਖਾਧੀਆਂ ਹੋਈਆਂ ਖੁਰਾਕਾਂ ਦਾ ਇਹ ਅਸਰ ਹੈ ਜੋ ਮੈਦਾਨ ਦੇ ਵਿੱਚ ਦਿਖ ਰਿਹਾ ਹੈ। ਬਹੁਤ ਹੀ ਪਿਆਰ ਦੇ ਨਾਲ ਇਹ ਮੁਕਾਬਲਾ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਮੇਰੀ ਬੇਨਤੀ ਹੈ ਮਾਣੂ ਭਾਜੀ ਨੂੰ ਵੀ ਕਿ ਜਿਹੜੀਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਦੇ ਨਾਮ ਸਾਡੇ ਤੱਕ ਜ਼ਰੂਰ ਪਹੁੰਚਾ ਦਿਓ ਜੀ, ਅਤੇ ਜੋ ਘੋਲ ਹੋ ਰਹੇ ਨੇ ਉਹ ਵੀ ਥੋੜਾ ਦੂਰ ਦੂਰ ਘੁਲਾਏ ਜਾਣ ਤਾਂ ਜੋ ਪਤਾ ਲੱਗ ਸਕੇ ਕਿ ਕਿਹੜਾ ਮੁਕਾਬਲਾ ਕਿਹਦੇ ਨਾਲ ਚੱਲ ਰਿਹਾ ਹੈ। ਕਿ ਨਸਲਾਂ ਤੋਂ ਪਛਾਣੇ ਜਾਂਦੇ ਘੋੜੇ ਮਿੱਤਰਾ, ਤੇ ਬੰਦੇ ਨੇ ਪਛਾਣੇ ਜਾਂਦੇ ਗੱਲਬਾਤ ਤੋਂ, ਪਰ ਇਹ ਖੇਡ ਦਾ ਮੈਦਾਨ ਹੈ, ਇੱਥੇ ਜ਼ੋਰ ਤੋਂ ਪਹਿਲਵਾਨ ਪਛਾਣੇ ਜਾਂਦੇ ਨੇ। ਜਿਹਦੇ ਵਿੱਚ ਜ਼ਿਆਦਾ ਜ਼ੋਰ ਹੈ ਉਹ ਮੱਲ ਮਾਰ ਜਾਂਦਾ ਹੈ। ਤੇ ਇੱਧਰ ਮੇਰਾ ਵੀਰ ਧਿਆਨ ਦੇ ਨਾਲ ਬਹੁਤ ਹੀ ਪਿਆਰ ਦੇ ਨਾਲ ਖੇਡ ਮੁਕਾਬਲਾ ਨੂੰ ਖੇਡ ਦੇ ਤਰ੍ਹਾਂ ਖੇਡਣਾ ਹੈ। ਕਿ ਸ਼ੋਅ ਕਰਨੇ ਦੇ ਮੌਕੇ ਨਹੀਂਓ ਲੱਭੀ ਦੇ, ਅੱਥਰੇ ਦਬਾਈ ਦੇ ਆ ਮਾੜੇ ਨਹੀਂਓ ਦੱਬੀ ਦੇ। ਇਹ ਮੈਦਾਨ ਦੇ ਵਿੱਚ ਜੋ ਖੇਡ ਹੋ ਰਿਹਾ ਹੈ ਇਹ ਕੋਈ ਸ਼ੋਅ ਨਹੀਂ ਹੈ। ਇਹ ਕਿਸ ਵਿੱਚ ਕਿੰਨੀ ਜਾਨ ਹੈ, ਕਿੰਨੇ ਖੁਰਾਕਾਂ ਖਾਧੀਆਂ ਨੇ, ਕਿਹਦੇ ਵਿੱਚ ਜ਼ਿਆਦਾ ਜ਼ੋਰ ਹੈ, ਇਹ ਮੈਦਾਨ ਦੇ ਵਿੱਚ ਉਹੀ ਰੁਮਾਲੀ ਲੈ ਕੇ ਜਾਵੇਗਾ ਜਿਹਨੇ ਜ਼ਿਆਦਾ ਮਿਹਨਤ ਕੀਤੀ ਹੋਵੇਗੀ। ਇਹ ਖੇਡ ਮੁਕਾਬਲਾ ਮੈਦਾਨ ਦੇ ਵਿੱਚ ਬਬਲੂ ਭੇਖੋਵਾਲ ਅਤੇ ਸੁਰਿੰਦਰ ਫਗਵਾੜਾ ਸੁਰਿੰਦਰ ਫਗਵਾੜਾ ਵੱਲੋਂ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇਸ ਮੁਕਾਬਲੇ ਦਾ ਜਿਹੜਾ ਵੀ ਜੇਤੂ ਪਹਿਲਵਾਨ ਹੋਵੇਗਾ ਉਸ ਨੂੰ ਨਗਰ ਕੰਢਾਲੀਆਂ ਵੱਲੋਂ ਗਰੁੱਜ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਬਹੁਤ ਹੀ ਸੋਹਣਾ ਮੁਕਾਬਲਾ ਮੈਦਾਨ ਦੇ ਵਿੱਚ ਚੱਲ ਰਿਹਾ ਹੈ। ਮੇਰੀ ਬੇਨਤੀ ਹੈ ਕਿ ਇਹ ਮੁਕਾਬਲਾ ਮੈਦਾਨ ਦੇ ਸੈਂਟਰ ਵਿੱਚ ਹੀ ਖੇਡਿਆ ਜਾਵੇ ਅਤੇ ਪੂਰੇ ਸਤਿਕਾਰ ਦੇ ਨਾਲ, ਅਦਬ ਦੇ ਨਾਲ ਹੀ ਮੁਕਾਬਲਾ ਖੇਡਣਾ ਹੈ। ਕਿਸੇ ਨੇ ਵੀ ਕਿਸੇ ਦੇ ਕੋਈ ਸੱਟ ਚੋਟ ਲਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਬਾਗੀ ਬੰਦੇ ਦੁਨੀਆ ਨੂੰ ਸੋਚੀ ਪਾ ਦਿੰਦੇ ਤੇ ਢਾਉਣ ਵਾਲੇ ਮਿੱਤਰਾ ਪਹਾੜ ਢਾਹ ਜਾਂਦੇ। ਬਾਗੀ ਬੰਦੇ ਦੁਨੀਆ ਨੂੰ ਸੋਚੀ ਪਾ ਜਾਂਦੇ ਤੇ ਢਾਉਣ ਵਾਲੇ ਬੱਲਿਆ ਪਹਾੜ ਢਾਹ ਜਾਂਦੇ। ਪਰ ਇਹ ਮੈਦਾਨ ਐਸਾ ਮੈਦਾਨ ਹੈ ਜਿਸ ਦੇ ਵਿੱਚ ਜ਼ਿਆਦਾ ਜ਼ੋਰ ਹੋਵੇਗਾ ਉਹ ਹੀ ਰੁਮਾਲੀ ਲੈ ਕੇ ਜਾਵੇਗਾ ਅਤੇ ਨਗਰ ਕੰਢਾਲੀਆਂ ਵੱਲੋਂ ਗਰੁੱਜ ਨਾਲ ਉਸ ਦਾ ਸਨਮਾਨ ਕੀਤਾ ਜਾਵੇਗਾ। ਵੱਲੋਂ ਗਰੁੱਜ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਬਹੁਤ ਹੀ ਸੋਹਣਾ ਮੁਕਾਬਲਾ ਮੈਦਾਨ ਦੇ ਵਿੱਚ ਚੱਲ ਰਿਹਾ ਹੈ। ਮੇਰੀ ਬੇਨਤੀ ਹੈ ਕਿ ਇਹ ਮੁਕਾਬਲਾ ਮੈਦਾਨ ਦੇ ਸੈਂਟਰ ਵਿੱਚ ਹੀ ਖੇਡਿਆ ਜਾਵੇ।
ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਕਿ ਜੇ ਘੋਲ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚਦਾ ਅਤੇ ਬਰਾਬਰ ਹੁੰਦਾ ਹੈ ਤਾਂ ਵੱਡੀ ਰਮਾਲੀ ਨਹੀਂ ਦਿੱਤੀ ਜਾਵੇਗੀ। ਮੇਰੀ ਬੇਨਤੀ ਹੈ ਕਿ ਹਨੇਰਾ ਹੋ ਰਿਹਾ ਹੈ, ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈ, ਸੋ ਜਲਦੀ ਤੋਂ ਜਲਦੀ ਇਸ ਮੁਕਾਬਲੇ ਦੇ ਨਤੀਜੇ ਤੇ ਪਹੁੰਚਿਆ ਜਾਵੇ। ਬਹੁਤ ਸੋਹਣਾ ਮੁਕਾਬਲਾ ਇਸ
ਕਿ ਖਤਮ ਹੋ ਜਾਏ ਆਦਤ ਇੱਕ ਦੂਜੇ ਨੂੰ ਭੰਡਣ ਦੀ, ਬਖਸ਼ੀ ਤੂੰ ਲਿਆਕਤ ਬਾਬਾ ਖੁਸ਼ੀਆਂ ਵੰਡਣ ਦੀ, ਕਿ ਬਖਸ਼ੀ ਤੂੰ ਲਿਆਕਤ ਬਾਬਾ ਖੁਸ਼ੀਆਂ ਵੰਡਣ ਦੀ। ਸੋ ਬਾਬਾ ਹਰ ਸਾਲ ਨਗਰ ਨੂੰ ਇਹੋ ਜਿਹੀਆਂ ਖੁਸ਼ੀਆਂ ਵੰਡਦਾ ਰਹੇ ਅਤੇ ਬਹੁਤ ਬਹੁਤ ਧੰਨਵਾਦ ਆਏ ਹੋਏ ਵੀਰਾਂ ਦਾ, ਜਿਨ੍ਹਾਂ ਨੇ ਇਸ ਛਿੰਝ ਮੇਲੇ ਦੇ ਵਿੱਚ ਪਹੁੰਚ ਕੇ ਇਸ ਮੇਲੇ ਦੀਆਂ ਰੌਣਕਾਂ ਨੂੰ ਚਾਰ ਚੰਨ ਲਾਏ ਹਨ ਅਤੇ ਬਬਲੂ ਵੀਰ ਭੇਖੋਵਾਲ ਤੋਂ, ਜਿਸ ਨੇ ਨਗਰ ਕੁੰਢਾਲੀਆਂ ਦੀ ਛਿੰਝ ਨੂੰ ਜਿੱਤ ਲਿਆ ਹੈ ਜੀ। ਸੋ ਬਹੁਤ ਬਹੁਤ ਧੰਨਵਾਦ। ਜੈ ਗੁੱਗਾ ਯਾਰ ਪੀਰ।
ਆਏ ਹੋਏ ਵੀਰਾਂ ਦਾ, ਜਿਨ੍ਹਾਂ ਨੇ ਇਸ ਛਿੰਝ ਮੇਲੇ ਦੇ ਵਿੱਚ ਪਹੁੰਚ ਕੇ ਇਸ ਮੇਲੇ ਦੀਆਂ ਰੌਣਕਾਂ ਨੂੰ ਚਾਰ ਚੰਨ ਲਾਏ ਹਨ ਅਤੇ ਬਬਲੂ ਵੀਰ ਭੇਖੋਵਾਲ ਤੋਂ, ਜਿਸ ਨੇ ਨਗਰ ਕੁੰਢਾਲੀਆਂ ਦੀ ਛਿੰਝ ਨੂੰ ਜਿੱਤ ਲਿਆ ਹੈ। ਸੋ ਬਹੁਤ ਬਹੁਤ ਧੰਨਵਾਦ। ਜੈ ਗੁੱਗਾ ਯਾਰ ਪੀਰ।